ਅੱਜ ਸੁਣਾਉਣੇ ਤੁਹਾਨੂੰ ਵੱਡੀ ਖਬਰ। ਕਹਿੰਦੇ ਹੁੰਦੇ ਆ ਕਿ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਪਰ ਤੁਹਾਨੂੰ ਅਸੀਂ ਦੱਸ ਦਈਏ ਕਿ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਹੋ, ਇਹਦੇ ਵਿੱਚ ਇਹ ਜਿਹੜੀਆਂ ਔਰਤਾਂ ਨੇ ਤੁਹਾਨੂੰ ਤਾਂ ਦਿਖਾਈ ਦੇਣਗੀਆਂ। ਕਰੀਬ 9 ਔਰਤਾਂ ਨੇ ਇਹ, ਜਿਨ੍ਹਾਂ ਦੇ ਮੂੰਹ ਬੰਨੇ ਨੇ। ਤੁਸੀਂ ਧਿਆਨ ਨਾਲ ਇਹ ਵੀਡੀਓ ਦੇਖਿਓ। ਇਹ ਵੀਡੀਓ ਕੋਟ ਸਮੀਰ ਦੀ ਆ। ਬਠਿੰਡਾ ਪੁਲਿਸ ਵੱਲੋਂ ਇਹਨਾਂ 9 ਔਰਤਾਂ ਨੂੰ ਚੱਕ ਲਿਆ। ਕਿਉਂ ਚੱਕਿਆ, ਇਹਨਾਂ ਦਾ ਗੁਨਾਹ ਕੀ ਸੀ, ਤੁਹਾਨੂੰ ਸਾਰੀ ਵੀਡੀਓ ਅਸੀਂ ਦੱਸਦੇ ਹਾਂ। ਇਹ ਔਰਤਾਂ ਨੇ ਜਿਹੜੀਆਂ ਲਗਭਗ 9 ਔਰਤਾਂ ਨੇ, ਬਠਿੰਡੇ ਦੇ ਰਹਿਣ ਵਾਲੀਆਂ ਨੇ। ਪਿੰਡ ਕੋਟ ਸਮੀਰ ਵਿਖੇ ਗੁਰਦੁਆਰਾ ਸਾਹਿਬ ਦੇ ਵਿੱਚ, ਜੰਡਾਲੀ ਸਾਹਿਬ ਗੁਰਦੁਆਰਾ ਹੈਗਾ ਕੋਟ ਸਮੀਰ ਦੇ ਵਿੱਚ, ਉੱਥੇ ਇਹਨਾਂ 9 ਔਰਤਾਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਇਨਵੈਟਰ ਤੇ ਬੈਟਰੀ ਚੋਰੀ ਕੀਤੇ ਜਾਂਦੇ ਸਨ। ਨਾਲ ਹੀ ਇਹਨਾਂ ਦੇ ਇੱਕ ਆਟੋ ਰਿਕਸ਼ਾ ਚਾਲਕ ਰਲਿਆ ਹੋਇਆ ਗਾ ਤੇ ਹੁਣ ਇਹਨਾਂ 9 ਔਰਤਾਂ ਤੇ ਇੱਕ ਆਟੋ ਚਾਲਕ ਜਿਹੜਾ ਰਿਕਸ਼ਾ ਚਲਾਉਣ ਵਾਲਾ ਗਾ, ਜਿਹੜਾ ਇਹਨਾਂ ਔਰਤਾਂ ਨੂੰ ਬਿਠਾ ਕੇ ਲਿਜਾਂਦਾ ਸੀ ਤੇ ਚੋਰੀਆਂ ਕਰਦੇ ਸੀ, ਹੁਣ ਇਹ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਈਆਂ ਗਈਆਂ ਹਨ। ਦੱਸਿਆ ਜਾ ਰਿਹਾ ਕਿ ਇਹ 9 ਦੇ 9 ਔਰਤਾਂ ਨੇ ਜਿਹੜੀਆਂ ਬਠਿੰਡੇ ਦੀਆਂ ਨੇ। ਤੁਸੀਂ ਵੇਖ ਰਹੇ ਹੋ, ਦੇਖ ਆਪਣਾ ਥਾਣੇ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਮੂੰਹ ਢਕੀ ਜਾਂਦੀਆਂ ਨੇ। ਇਹ 9 ਔਰਤਾਂ ਨੇ, ਇਹ ਗੁਰੂ ਘਰ ਦੇ ਵਿੱਚ ਚੋਰੀਆਂ ਕਰਦੀਆਂ ਨੇ, ਇਨਵੈਟਰ ਚੱਕਦੀਆਂ ਨੇ ਅਤੇ ਨਾਲ ਦੇ ਨਾਲ ਜਿਹੜਾ ਉੱਥੋਂ ਬੈਟਰੀ ਚੋਰੀ ਕਰਦੀਆਂ ਨੇ। ਜਿਹੜੀਆਂ ਘਟਨਾਵਾਂ ਬੇਅਦਬੀ ਦੀਆਂ ਵੱਧ ਰਹੀਆਂ ਨੇ, ਇਹ ਸਾਰੀਆਂ ਦਾ ਸਾਰੀਆਂ ਜੇ ਆਪਾਂ ਕਹਿ ਲਈਏ ਕਾਫੀ ਜਿਹੜੀ ਇਹਨਾਂ ਦੀ ਜਿਹੜੀ ਗਿਣਤੀ ਜ਼ਿਆਦਾ ਆ, ਇਹ ਘਟਨਾਵਾਂ ਵਾਪਰ ਸਕਦੀਆਂ ਨੇ। ਹੁਣ ਇਹਨਾਂ 9 ਔਰਤਾਂ ਤੇ ਇੱਕ ਆਟੋ ਚਾਲਕ ਨੂੰ ਜਿਹੜਾ ਬਠਿੰਡਾ ਪੁਲਿਸ ਯਾਨੀ ਕਿ ਕੋਟ ਸਮੀਰ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਗਾ। ਦੇਖੋ ਤੁਸੀਂ, ਆਪਾਂ ਕਹਿ ਦਿੰਦੇ ਹਾਂ ਕਿ ਔਰਤ ਜਿਹੜੀ ਆ, ਆਪਾਂ ਜੇ ਕੋਈ ਮੰਗਣ ਆਉਂਦਾ ਗਾ, ਉਹਨੂੰ ਵੀ ਕਹਿ ਦਿੰਦੇ ਹਾਂ ਕਿ ਇਹਨੂੰ ਆਟਾ ਪਾ ਦਿਓ, ਇਹਨੂੰ ਫਲਾਨਾ ਪਾ ਦਿਓ, ਪਰ ਇਹਨਾਂ ਨੇ ਤਾਂ ਰੱਬ ਦਾ ਘਰ ਵੀ ਨਹੀਂ ਬਖਸ਼ਿਆ। ਹੁਣ ਜਾਂਦੀਆਂ ਨੇ ਇਹ ਜਿਹੜੀਆਂ ਸਿੱਧੀਆਂ ਜੇਲ੍ਹ ਦੇ ਵਿੱਚ। ਤੁਸੀਂ ਵੇਖਿਓ ਪੂਰੀ ਵੀਡੀਓ।